ਸਰਹੱਦੀ ਜ਼ਿਲ੍ਹੇ ਦੇ ਵਿੱਚ, ਸਰਹੱਦੀ ਪਿੰਡਾਂ ਦੇ ਵਿੱਚ ਜਿਹੜੇ ਗੁਰੂ ਘਰਾਂ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੀ, ਤਾਂ ਉਹਨਾਂ ਨੂੰ ਐਸਜੀਪੀਸੀ ਦੇ ਵੱਲੋਂ ਅੱਜ ਬੜੀ ਮਰਿਆਦਾ ਸਹਿਤ ਇਸ ਵਿਸ਼ੇਸ਼ ਬੱਸ ਦੇ ਵਿੱਚ ਰੱਖ ਕੇ ਅੰਮ੍ਰਿਤਸਰ ਸਾਹਿਬ ਲਿਜਾਇਆ ਜਾ ਰਿਹਾ ਹੈ, ਕਿਉਂਕਿ ਸਰਹੱਦ ਤੇ ਜਿਸ ਤਰੀਕੇ ਦੇ ਹਾਲਾਤ ਬਣੇ ਨੇ ਤਾਂ ਉਹਨਾਂ ਦੇ ਚੱਲਦਿਆਂ ਕਿਸੇ ਤਰ੍ਹਾਂ
ਮੇਰਾ ਨਾਂ ਰਾਜਵੀਰ ਸਿੰਘ ਮਾਸਟਰ ਜੀ, ਪਿੰਡ ਹਵੇਲੀਆਂ ਨੌਸ਼ਹਿਰਾ ਜੀ।
ਤੁਹਾਡੇ ਗੁਰਦੁਆਰਾ ਸਾਹਿਬ ਸ਼੍ਰੋਮਣੀ ਕਮੇਟੀ ਵਾਲੇ ਪਹੁੰਚੇ, ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਵਧੀਆ ਕੀਤਾ, ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਜੀ। ਸਾਡਾ ਗੁਰੂ ਜੀ ਦੀ ਜਿਹੜਾ ਮਤਲਬ ਕਿ ਇਹ ਜਿਹੜਾ ਮਤਲਬ ਕਿ ਗੁਰੂ ਜੀ ਸਾਡੇ ਮਤਲਬ ਕਿ ਸਾਰੀ ਸੰਗਤ ਦਾ ਧਿਆਨ ਰਹਿਣਾ ਇੱਥੇ, ਜੇ ਮਤਲਬ ਕਿ ਕੱਲ੍ਹ ਨੂੰ ਹਾਲਾਤ ਖਰਾਬ ਹੁੰਦੇ। ਪਰ ਹੁਣ ਇਹ ਬਹੁਤ ਵਧੀਆ ਕੀਤਾ ਜਿਹੜਾ ਨਾ ਗੁਰੂ ਜੀ ਨੂੰ ਪਹਿਲੋਂ ਆਪਣਾ ਲੈ ਚੱਲੇ ਆ, ਸਹੀ ਸੁਰੱਖਿਅਤ ਥਾਂ ਤੇ ਲੈ ਚੱਲੇ ਆ। ਤੇ ਬਾਕੀ ਪਿੰਡ ਵਾਲੇ ਵੀ ਇੱਥੇ ਹੀ ਆ, ਕਿਉਂਕਿ ਅੱਗੇ ਬੀਐਸਐਫ ਲੱਗੀ ਸਾਡੇ ਤੇ ਹਾਲੀ ਪਿੰਡ 'ਚੋਂ ਕੋਈ ਨਹੀਂ ਗਿਆ। ਤੇ ਲੋਕੀ ਇੱਥੇ ਮਤਲਬ ਕਿ ਕਰਨਾ ਵੀ ਜੇ ਸਿਵਲ ਬੰਦਾ ਕਰ ਵੀ ਕੀ ਸਕਦਾ ਵਾ। ਤੇ ਜਿਹੜੀ ਅੱਜ ਕੱਲ੍ਹ ਲੜਾਈ ਬਹੁਤ ਵੱਡੇ ਹਥਿਆਰਾਂ ਦੀ ਆ, ਤੇ ਅਸੀਂ ਇਹ ਸੋਚਦੇ ਹਾਂ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ।
ਲੱਗਦਾ ਪਿੰਡ ਦੇ ਲੋਕ ਵੀ ਪਲਾਇਨ ਕਰ ਰਹੇ ਆ, ਇੱਥੋਂ ਜਾ ਰਹੇ ਨੇ?
ਜਾਂ ਹਾਲੀ ਤੇ ਨਹੀਂ ਗਏ, ਜਾਂ ਵੀ ਅੱਗੇ ਨਾ ਇੱਕ ਦੋ ਵਾਰ ਇਦਾਂ ਦੇ ਹਾਲਾਤ ਬਣੇ ਸੀ ਤੇ ਮਿਲ ਕੇ ਬਾਅਦ ਚ ਉੱਥੋਂ ਵਾਪਸ ਆਉਣਾ ਬੜਾ ਔਖਾ ਹੋ ਜਾਂਦਾ ਵਾ ਸਮਾਨ ਲੈ ਕੇ।
ਅੱਜ ਕਿੰਨੇ ਸਰੂਪ ਲੈ ਕੇ ਚੱਲੇ ਨੇ?
ਹਾਂ, ਸਰੂਪ ਲੈ ਕੇ ਚੱਲੇ ਅੱਜ।
ਕਿੰਨੇ ਸਰੂਪ?
ਚਾਰ ਸਰੂਪ ਮਹਾਰਾਜ ਦੇ।
ਇੱਥੇ ਸਰੂਪ ਰਹੇਗਾ ਕੋਈ?
ਨਹੀਂ, ਇੱਥੇ ਨਹੀਂ ਰਹੇਗਾ ਜੀ ਕੋਈ।
ਹੁਣ ਫਿਰ ਹੁਣ ਜੀ ਤੁਸੀਂ ਬੈਠੋਗੇ?
ਉਹ ਤਾਂ ਸੇਵਾ ਕਰਾਂਗੇ, ਬਾਣੀ ਪੜ੍ਹੀ ਜਾਊਗੀ ਤੇ ਸੇਵਾ ਹੋਊਗੀ ਪਾਤਸ਼ਾਹ ਦੀ।
ਤੁਹਾਡੀ ਅੱਖਾਂ ਵੀ ਨਮ ਹੈ, ਕੀ ਕਹਿਣਾ ਚਾਹੋਗੇ?
ਇਹ ਤਾਂ ਅਸੀਂ ਅਜੇ ਛੱਡਣਾ ਬੜਾ ਗੁਰੂ ਜੀ ਨੂੰ, ਜਿਹੜਾ ਗੁਰੂ ਤੋਂ ਬਿਨਾਂ ਤੇ ਫਿਰ ਰਹਿਣਾ ਵੀ ਔਖਾ ਵਾ ਜੀ। ਹਾਂ, ਤੇ ਪਰ ਇਹ ਹਾਲਾਤ ਹੀ ਇਹੋ ਜਿਹੇ ਬਣੇ ਆ।
ਤੇ ਪਰ ਹੁਣ ਸਰਕਾਰ ਨੇ ਵੀ ਵਧੀਆ ਕੀਤਾ ਵਾ, ਸਰਕਾਰ ਵੀ ਪਾਕਿਸਤਾਨ ਨੂੰ ਸਹੀ ਜਵਾਬ ਦੇ ਰਹੀ ਆ, ਦੇਣਾ ਵੀ ਚਾਹੀਦਾ ਵਾ, ਕਿਉਂਕਿ ਜੇ ਫਰਜ਼ ਕਰੋ ਆਪਣੇ ਧੀਆਂ ਭੈਣਾਂ ਨੂੰ ਜਾਂ ਆਪਣੇ ਨਾਗਰਿਕਾਂ ਨਾਲ ਜਾਂ ਮਾੜਾ ਸਲੂਕ ਉਹਨਾਂ ਕੀਤਾ ਸੀ, ਉਹਨਾਂ ਨੂੰ ਭੁਗਤਣਾ ਵੀ ਚਾਹੀਦਾ ਵਾ। ਇਹੋ ਜਿਹੀ ਕੋਈ ਗੱਲ ਨਹੀਂ। ਜੇ ਆਪਾਂ ਰਹਿਣਾ ਹੈ ਧਰਤੀ ਤੇ, ਤੇ ਜੇ ਮਤਲਬ ਕਿ ਹੁੰਦੀ ਜੰਗ, ਫਿਰ ਤਗੜੇ ਹੋ ਕੇ ਟੱਕਰਨਾ ਵੀ ਚਾਹੀਦਾ ਉਸ ਮੁਲਕ ਨੂੰ ਵੀ, ਠੀਕ ਹੈ ਨਾ? ਕੋਈ ਗੱਲ ਨਹੀਂ, ਗੁਰੂ ਚੱਲ ਚੱਲੇ, ਬਾਕੀ ਪਿੰਡ ਤਿਆਰ ਬਰ ਤਿਆਰ ਆ। ਪਰਮਾਤਮਾ ਕਿਰਪਾ ਕਰੇ ਜੰਗ ਨਾ ਹੋਵੇ, ਜੇ ਹੋਵੇ ਤੇ ਫਿਰ ਦੁਸ਼ਮਣ ਨੂੰ ਪੂਰਾ ਜਵਾਬ ਦਿੱਤਾ ਜਾਵੇ।
ਹਾਂਜੀ, ਕੀ ਨਾਂ ਜੀ?
ਵਾਹਿ ਖਾਲਸਾ, ਵਾਹਿ ਫਤਿਹ। ਜਸਪ੍ਰੀਤ ਕੌਰ।
ਕਿਹੜਾ ਪਿੰਡ ਜੀ?
ਸਾਡਾ ਹਵੇਲੀਆਂ ਸੀ, ਵਾਈਫ ਬਾਬਾ ਜੀ ਦੇ ਘਰੋਂ ਆ ਮੈਂ। ਹਾਂਜੀ।
ਬਾਬਾ ਜੀ ਸਰੂਪ ਸਾਹਿਬ
ਤੇ ਸਰੂਪ ਲੈ ਕੇ ਚੱਲੇ ਆ ਜੀ, ਸੇਫਟੀ ਵਾਸਤੇ ਚੱਲੇ ਆ ਜੀ। ਸਾਨੂੰ ਵੀ ਚਾਹੀਦੀ ਸੇਫਟੀ। ਹਾਂਜੀ, ਅਸੀਂ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਤੋਂ ਸਿਵਾ ਕੋਈ ਹੋਰ ਹੈ ਹੀ ਨਹੀਂਗਾ, ਦੁਨੀਆ ਦਾ ਰਾਜਾ ਆ ਨਾ, ਇਹਨਾਂ ਵਾਸਤੇ ਸੇਫਟੀ ਜ਼ਰੂਰੀ ਏ। ਤੇ ਬਾਕੀ ਦੁੱਖ ਵੀ ਲੱਗਦਾ ਆ ਵੀ ਸਾਨੂੰ ਛੱਡ ਕੇ ਚੱਲੇ ਆ। ਤੇ ਕੋਈ ਨਹੀਂ, ਮਾਲਕ ਕਿਰਪਾ ਕਰੇ, ਸਤਿਗੁਰੂ ਚੜ੍ਹਦੀ ਕਲਾ ਕਰੇ, ਸੰਗਤਾਂ ਦੇ ਮਿਹਰ ਭਰਿਆ ਹੱਥ ਰੱਖੇ ਤੇ ਇਦਾਂ ਹੀ ਫੇਰ ਆ ਜਾਣ। ਹਾਂਜੀ, ਹਾਲਾਤ ਖਰਾਬ ਆ, ਕੋਈ ਨਹੀਂ, ਮਾਲਕ ਕਿਰਪਾ ਕਰੂਗਾ, ਠੀਕ ਹੋ ਜਾਣਗੇ। ਹਾਂ, ਮਾਲਕ ਕਿਰਪਾ ਕਰੂਗਾ, ਸਤਿਗੁਰੂ ਇਹਨੇ ਹੀ ਕਰਨਾ ਆ।
ਕਿਹੜੀ ਜਗ੍ਹਾ ਤੇ ਲੈ ਕੇ ਚੱਲੇ?
ਇਹ ਚੱਲੇ ਆ ਦਰਬਾਰ ਸਾਹਿਬ ਚੱਲੇ ਆ। ਹਾਂਜੀ, ਅੰਮ੍ਰਿਤਸਰ ਚੱਲੇ ਆ। ਤੇ ਹਾਂਜੀ।
ਕਿੰਨੇ ਸਰੂਪ ਲੈ ਕੇ ਚੱਲੇ?
ਇਹ ਤਿੰਨ ਸਰੂਪ ਲੈ ਕੇ ਚੱਲੇ ਆ। ਹਾਂਜੀ।
ਤੇ ਇੱਥੇ ਰਹੇਗਾ ਕੋਈ ਫਿਰ?
ਇਹ ਨਹੀਂ, ਅਸੀਂ ਹੈਗੇ ਆ, ਅਸੀਂ ਇੱਥੇ ਦੇ ਗ੍ਰੰਥੀ ਸਾਹਿਬ ਆ। ਹਾਂਜੀ, ਮਾਲਕ ਕਿਰਪਾ ਕਰੇਗਾ, ਸੰਗਤਾਂ ਵੀ ਇੱਥੇ ਹੀ ਨੇ, ਮਾਲਕ ਕਿਰਪਾ ਕਰੇ, ਚੜ੍ਹਦੀ ਕਲਾ ਕਰੂਗਾ ਸਤਿਗੁਰੂ। ਹਾਂ।
ਤੁਹਾਡੀ ਅੱਖਾਂ ਵੀ ਨਮ
ਹਾਂ, ਲੱਗਦੀਆਂ ਆ, ਫਿਰ ਗੁਰੂ ਗ੍ਰੰਥ ਸਾਹਿਬ ਚੱਲੇ ਨੇ ਸਾਡੇ, ਸਾਡੇ ਸਾਹਿਬ ਚੱਲੇ ਆ। ਹਾਂਜੀ, ਲੱਗਦਾ ਤੇ ਹੈਗਾ ਆ।
अपना नाम बताकर, जो आज जो स्वरूप लेके जा रहे हैं, कौन से गाँव से?
मेरा नाम राजेंद्र सिंह है, मैं मैनेजर हूँ अपना दरबार साहिब अमृतसर में। जो अलग अलग गांव के, जो आठ गांव के महाराज के स्वरूप है, जो पिंड वासियों की सहमति के साथ शिरोमणि गुरुद्वारा प्रबंधक कमेटी प्रधान साहब जो हमारे हरजिंदर सिंह धामी जी के आदेशों के अनुसार जो हम ये लेके जा रहे हैं अभी, ये जो कहीं भी कोई घटना ना वापर जाए, जो हालात बने हैं बॉर्डर के, इसलिए जो इसके गुरु महाराज के स्वरूप है जो उनको सुरक्षित जगहों को में लेके जा रहे हैं।
कितने स्वरूप है सर?
कोई 25 से 30 के करीब है।
तो कितने गांव से लेके जा रहे
कोई आठ पिंड के गांव हैं, वो अलग अलग गांव हैं।
हैं? वो सब सरहद के ही गांव हैं?
बिल्कुल बिल्कुल, बॉर्डर पे ऊपर है वहाँ।
सरकार के द्वारा कहा गया कि जो शिरोमणि कमेटी
नो नो नो, बिल्कुल नहीं, कुछ भी नहीं। शिरोमणि गुरुद्वारा प्रबंधक कमेटी, हमारे प्रचारक साहिबान संगतों से राब्ता किया है, जो गांव वालों ने सहमति प्रगटाई है भी ले जाके सकते हो, इसलिए।
गांव खाली हो गए इसलिए।
हाँ, बिल्कुल बिल्कुल।